ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲੇ ਆ ਕੇ ਕਹਿੰਦਾ, ਮਹਾਰਾਜ ਇਹ ਸਾਨੂੰ ਸਿਖਾ ਰਹੇ ਨੇ, ਕਵੀ ਜਨ ਕਹਿ ਲਓ, ਮਹਾਰਾਜ ਦੇ ਸਿੱਖ ਕਹਿ ਲਓ, ਉਹ ਸਾਨੂੰ ਸਿਖਾਉਂਦੇ ਨੇ ਗੁਰੂ ਕੋਲੇ ਆਉਣਾ ਤੇ ਆਹ ਤਰੀਕਾ ਅਪਣਾਇਓ ਜੇ। ਉਹ ਕਹਿੰਦਾ ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ। ਇਹ ਕਵੀ ਦੀਆਂ ਬਵੰਜਾ ਕਵੀਆਂ ਵਿੱਚੋਂ ਕਵੀ ਦੀਆਂ ਚਾਰ ਕੁ ਸਤਰਾਂ ਨੇ। ਉਹ ਕਹਿੰਦਾ ਚਾਦਰ ਮੈਲੀ, ਸਾਨੂੰ ਸਮਝਾ ਰਿਹਾ ਕਿ ਇੰਨੇ ਔਗਣਾਂ ਨਾਲ ਭਰੇ ਜੇ, ਗੁਰੂ ਕੋਲੇ ਆ ਕੇ ਗੁਰੂ ਦੇ ਨਾਮ ਰੂਪੀ ਸਾਬਣ ਲੈ ਕੇ ਧੋਵੋ ਇਹਨੂੰ। ਕਹਿੰਦਾ ਚਾਦਰ ਮੈਲੀ ਸਾਬਣ ਥੋੜਾ, ਜਦ ਦੇਖਾਂ ਤਦ ਰੋਵਾਂ, ਇੰਨੇ ਦਾਗ ਲੱਗੇ ਤਨ ਉੱਤੇ ਕਿਹੜਾ ਕਿਹੜਾ ਧੋਵਾਂ, ਦਾਗਾਂ ਦੀ ਕੋਈ ਕੀਮਤ ਨਹੀਂ ਕਿਉਂ ਕਰ ਹੱਛੀ ਹੋਵਾਂ, ਸ੍ਰੀ ਸਾਹਿਬ ਜੀ ਮੈਨੂੰ ਦੇਵੋ ਦਰਸ਼ਨ ਮੈਂ ਸੱਚੇ ਸਾਬਣ ਧੋਵਾਂ। ਉਹ ਕਹਿੰਦਾ ਮਹਾਰਾਜ ਮੈਨੂੰ ਆਪਣਾ ਨਾਮ ਰੂਪੀ ਸਾਬਣ ਦਿਓ ਜਿਹਦੇ ਨਾਲ ਮੈਂ ਧੋ ਲਵਾਂ। ਉਹ ਅਸੀਂ ਰੋਜ਼ ਹੀ ਪੜ੍ਹਦੇ ਹਾਂ, ਭਰੀਐ ਮਤ ਪਾਪਾਂ ਕੈ ਸੰਗ ਕਦ ਨਾਲ ਧੋਵਾਂਗੇ, ਉਹ ਧੋਪੈ ਨਾਮੈ ਕਹਿ।